ਜਿੰਨੇ ਵੀ ਮੇਰੇ ਵੀਰ, ਭੈਣ, ਭਰਾ, ਦੋਸਤ, ਮਿੱਤਰ ਇਸ ਵੀਡੀਓ ਨੂੰ ਦੇਖ ਰਹੇ ਨੇ, ਸਾਰਿਆਂ ਨੂੰ ਮੇਰੀ ਰਿਕੁਐਸਟ ਆ ਕਿ ਆਪਾਂ ਇੱਕ YouTube channel ਚਲਾਇਆ ਜਿਹਦਾ ਨਾਮ Jagga Baddowal 4039 ਇਹ ਰੱਖਿਆ ਵਾ। ਇਹਦਾ ਲਿੰਕ ਤੁਹਾਨੂੰ WhatsApp ਦੇ ਜ਼ਰੀਏ ਅੱਜ ਪ੍ਰਾਪਤ ਹੋ ਜਾਊਗਾ। ਤੁਸੀਂ ਸਾਰੇ ਜਾਣੇ ਉਸ ਲਿੰਕ ਨੂੰ ਓਪਨ ਕਰਕੇ ਇਹ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਆਪਾਂ ਪਿੰਡ ਦੀ ਜਾਣਕਾਰੀ ਜਾਂ ਹੋਰ ਜਿੰਨੀਆਂ ਵੀ ਆਪਣੇ ਗੁਰਦੁਆਰਾ ਸੰਬੰਧੀ ਕੋਈ ਧਾਰਮਿਕ ਪ੍ਰੋਗਰਾਮ ਕਰਨੇ ਨੇ ਜਾਂ ਕੋਈ ਰਾਜਨੀਤਿਕ ਗੱਲਾਂ ਨੇ ਜਾਂ ਕੋਈ ਫਸਲਾਂ ਸੰਬੰਧੀ ਆ, ਤਕਰੀਬਨ ਇਹ ਕਹਿ ਲਓ ਕਿ ਛੋਟੇ ਸ਼ਬਦਾਂ ਦੇ ਵਿੱਚ ਇਹ ਕਹਿ ਲਓ ਕਿ ਅਪਡੇਟ, ਸਾਰੀ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਮੈਂ ਕੋਸ਼ਿਸ਼ ਕਰੂੰਗਾ। ਜਿੰਨੇ ਵੀ ਮੇਰੇ ਵੀਰ, ਭੈਣ, ਭਰਾ, ਮਿੱਤਰ ਨੇ, ਉਹਨਾਂ ਨੂੰ ਦੁਬਾਰਾ ਫੇਰ ਮੇਰੇ ਵੱਲੋਂ ਰਿਕੁਐਸਟ ਆ ਕਿ ਇਹ ਲਿੰਕ ਨੂੰ ਓਪਨ ਕਰਕੇ Jagga Baddowal 4039 ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਆਪਾਂ ਸਾਰੇ ਇੱਕ ਦੂਜੇ ਦੇ ਟੱਚ ਦੇ ਵਿੱਚ ਰਹੀਏ ਔਰ ਸਹੀ ਜਾਣਕਾਰੀ ਪ੍ਰਾਪਤ ਕਰ ਸਕੀਏ। Thank you.